ਮੇਰੇ ਹੀਰਿਆ, ਇੱਕ ਵਾਰੀ ਆ ਜਾ ਓਏ, ਓ ਮੇਰੇ ਸੀਨੇ ਨਾਲ ਲੱਗ ਜਾ ਓਏ। ਓ ਕਿੰਨਾ ਸੋਹਣਾ ਤੂੰ ਬਣ ਗਿਆ, ਤੈਨੂੰ ਕਿੰਨਾ ਸੋਹਣਾ ਰੱਬ ਨੇ ਰੂਪ ਦੇ ਦਿੱਤਾ ਓਏ। ਓ ਮੇਰੇ ਰੱਬ ਨੇ ਕਿੰਨਾ ਸੋਹਣਾ ਬਣਾਤਾ ਮੇਰਾ ਹੀਰਾ।
ਜਿਹੜੇ ਦੁੱਖ ਤੋਂ ਇਹ ਮਾਪੇ ਗੁਜ਼ਰ ਰਹੇ ਨੇ, ਉਸ ਦੁੱਖ ਤੋਂ ਅੱਜਕੱਲ੍ਹ ਪੰਜਾਬ ਦੇ ਹਰ ਦੂਜੇ ਤੀਜੇ ਘਰ ਨੂੰ ਗੁਜ਼ਰਨਾ ਪੈ ਰਿਹਾ ਹੈ। ਪੰਜਾਬ ਵਿੱਚ ਵਿਆਹ ਘੱਟ ਹੋ ਰਹੇ ਨੇ ਤੇ ਸੱਥਰ ਜ਼ਿਆਦਾ ਵਿਛ ਰਹੇ ਨੇ। ਇਹਨਾਂ ਮਾਪਿਓ ਦੀ ਵੀ ਉਹੀ ਕਹਾਣੀ ਹੈ ਜਿਹੜੀ ਕਹਾਣੀ ਹੈ ਪੰਜਾਬ ਦੇ ਹਰ ਉਸ ਦੂਜੇ ਤੀਜੇ ਘਰ ਦੀ ਜਿਸ ਦਾ ਜਵਾਨ ਪੁੱਤ ਧੀ ਬਾਹਰ ਗਏ ਹੋਏ ਨੇ। ਬੱਚੇ ਬਾਹਰ ਰਹਿੰਦੇ ਨੇ, ਕੰਮ ਕਰਦੇ ਨੇ, ਉਹਨਾਂ ਨਾਲ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਜਿਸ ਤੋਂ ਬਾਅਦ ਮਾਪੇ ਸਿਰਫ ਇਸ ਉਡੀਕ 'ਚ ਬੈਠੇ ਰਹਿੰਦੇ ਨੇ ਕਿ ਕਦੋਂ ਉਹਨਾਂ ਦੀ ਮ੍ਰਿਤਕ ਦੇਹ ਵਾਪਸ ਉਹਨਾਂ ਕੋਲ ਆਵੇਗੀ। ਭੱਬਾ ਮਾਰ ਕੇ ਰੋਣ ਤੋਂ ਸਿਵਾ, ਉਮੀਦ ਰੱਖਣ ਤੋਂ ਸਿਵਾ ਉਹਨਾਂ ਮਾਪਿਆਂ ਕੋਲ ਹੋਰ ਕੋਈ ਸਹਾਰਾ ਨਹੀਂ ਰਹਿੰਦਾ, ਕਿਉਂਕਿ ਉਹਨਾਂ ਦੇ ਸਹਾਰੇ ਤਾਂ ਪਰਦੇਸ ਖੋਹ ਲੈਂਦਾ। ਪਰਦੇਸ ਦੀ ਉਸ ਧਰਤੀ ਤੋਂ ਕੈਨੇਡਾ ਦੀ ਉਸ ਜ਼ਮੀਨ ਨੇ ਇੱਕ ਹੋਰ ਮਾਪਿਓ ਦਾ ਇਕਲੌਤਾ ਸਹਾਰਾ, ਇਕਲੌਤਾ ਪੁੱਤਰ ਖੋਹ ਲਿਆ। 5 ਸਾਲ ਪਹਿਲਾਂ ਕੈਨੇਡਾ ਗਿਆ ਸੀ ਮੁੰਡਾ, ਨਾਮ ਜਿਸ ਦਾ ਰਜਤ ਹੈ। ਆਪਦੇ ਕੈਨੇਡਾ ਦੇ ਘਰੋਂ ਨਿਕਲਿਆ ਸੀ ਕੰਮ ਤੇ ਆਪਦੀ ਗੱਡੀ ਵਿੱਚ। ਰਾਹ 'ਚ ਇੱਕ ਟਰੱਕ ਨਾਲ ਐਕਸੀਡੈਂਟ ਹੋ ਜਾਂਦਾ ਹੈ ਤੇ ਦੱਸਿਆ ਗਿਆ ਕਿ ਮੌਕੇ ਤੇ ਹੀ ਰਜਤ ਦੀ ਮੌਤ ਹੋ ਗਈ ਹੈ। ਜਦ ਤੱਕ ਘਰਦਿਆਂ ਕੋਲ ਇਹ ਖਬਰ ਪਹੁੰਚੀ, ਕਈ ਦਿਨ ਨਿਕਲ ਚੁੱਕੇ ਸਨ। ਘਰਦਿਆਂ ਕੋਲ ਹੁਣ ਸਿਰਫ ਰੋਣ ਤੋਂ ਇਲਾਵਾ ਹੋਰ ਕੋਈ ਸਹਾਰਾ ਨਹੀਂ ਹੈ। ਪੁੱਤ ਵਾਪਸ ਆ ਜਾ, ਮੇਰਾ ਸੋਹਣਾ ਪੁੱਤ ਵਾਪਸ ਆ ਜਾ, ਮਾਂ ਵਿਚਾਰੀ ਇਹੀ ਕਹਿੰਦੀ ਨਜ਼ਰ ਆ ਰਹੀ ਹੈ। ਪਿਓ ਜ਼ਮੀਨ ਤੇ ਲਟਿਆ ਹੋਇਆ ਨਿਢਾਲ ਪਿਆ ਹੈ, ਆਪਣੇ ਪੁੱਤ ਦੀ ਫੋਟੋ ਆਪਣੇ ਹੱਥ 'ਚ ਰੱਖੀ ਇਸ ਉਮੀਦ ਵਿੱਚ ਕਿ ਸ਼ਾਇਦ ਉਸ ਦਾ ਪੁੱਤ ਵਾਪਸ ਆ ਜਾਏ।
ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਰੇਨੂ ਆ। ਅਸੀਂ ਆਂਗਣਵਾੜੀ 'ਚ ਕੰਮ ਕਰਦੇ ਹਾਂ।
ਹਾਂਜੀ। ਇਸ ਕੀ ਮਾਮਲਾ ਕੀ ਆ ਜਿਹੜਾ?
ਮੇਰੀ ਹੈਲਪਰ ਦਾ ਪੁੱਤਰ ਹੈ ਰਜਤ ਕੁਮਾਰ, ਉਹਨਾਂ ਦਾ ਡੈਡੀ ਵਰਿੰਦਰ ਕੁਮਾਰ, ਜਿਨ੍ਹਾਂ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਹਰ ਕੈਨੇਡਾ 'ਚ ਗਿਆ ਸੀ।
ਹਾਂਜੀ।
5 ਸਾਲ ਹੋ ਗਏ ਸੀ ਉਹਨੂੰ ਉੱਥੇ ਕੰਮ ਕਰਦਿਆਂ ਨੂੰ ਬਰੈਂਪਟਨ ਦੇ ਵਿੱਚ। ਇਕਲੌਤਾ ਪੁੱਤਰ ਸੀਗਾ ਉਹਨਾਂ ਦਾ, ਜਿਹੜਾ ਕਿ ਕੰਮ 'ਤੇ ਗਿਆ ਸਵੇਰੇ 10 ਵਜੇ, ਉੱਥੇ ਉਹਦੇ ਐਕਸੀਡੈਂਟ ਹੋਣ ਦੇ ਨਾਲ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ, ਜਿਹੜਾ ਬਹੁਤ ਹੀ ਉਹਨਾਂ ਦਾ ਨਾਂ ਰਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ।
ਕੀ ਕੀ ਨਾਮ ਕੀ ਸੀ ਅਤੇ ਇਹਨਾਂ ਦੇ ਫਾਦਰ ਦਾ ਨਾਮ ਕੀ ਹੈ?
26 ਸਾਲ ਦਾ ਬੇਟਾ ਸੀ ਉਹਨਾਂ ਦਾ ਫਾਦਰ ਵਰਿੰਦਰ ਕੁਮਾਰ, ਪ੍ਰੀਤਨਗਰ ਗਲੀ ਨੰਬਰ 3।
ਕਿੰਨੇ ਸਮੇਂ ਤੋਂ ਗਏ ਹੋਏ ਜੀ ਬਾਹਰ?
5 ਸਾਲ ਹੋ ਗਏ ਸੀ ਹਾਂਜੀ ਕੈਨੇਡਾ ਗਏ ਹੋਇਆਂ ਨੂੰ, ਬਰੈਂਪਟਨ 'ਚ ਸੀ।
ਅਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਾ?
ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਸਿਰ ਹੀ ਮੌਤ ਹੋ ਗਈ।
ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ, ਪਤਾ ਚੱਲਿਆ?
ਹਾਂਜੀ, ਐਕਸੀਡੈਂਟ ਉਹਨਾਂ ਦਾ, ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ 'ਚ ਨਾਲ ਐਕਸੀਡੈਂਟ ਹੋਣ ਦੇ ਨਾਲ ਉਹਦਾ 31 ਅੱਠ, ਹਾਂਜੀ, 31/8/2024 ਨੂੰ ਉਹਨਾਂ ਦੀ ਥਾਂ ਹੀ ਮੌਕੇ 'ਤੇ ਮੌਤ ਹੋ ਗਈ।
ਟਰੱਕ ਟਰਾਲਾ।
ਡੈਡ ਬੋਡੀ ਵਗੈਰਾ ਆ ਰਹੀ ਇੱਥੇ ਤਾਂ?
ਹਾਂਜੀ, ਕੋਸ਼ਿਸ਼ ਕਰ ਰਹੇ ਆ, ਕੋਸ਼ਿਸ਼ ਕਰ, ਹਾਂਜੀ।
ਹਾਂਜੀ, ਕੋਸ਼ਿਸ਼ ਕਰ ਰਹੇ ਫਾਰਮੈਲਿਟੀ।
ਮੇਰੇ ਹੀਰਿਆ, ਇੱਕ ਵਾਰੀ ਆ ਜਾ ਓਏ, ਓ ਮੇਰੇ ਸੀਨੇ ਨਾਲ ਲੱਗ ਜਾ ਓਏ।
ਉਹ ਕਿੰਨਾ ਸੋਹਣਾ ਤੂੰ ਬਣ ਗਿਆ, ਤੈਨੂੰ ਕਿੰਨਾ ਸੋਹਣਾ ਰੱਬ ਨੇ ਰੂਪ ਦੇ ਦਿੱਤਾ ਓਏ। ਓ ਮੇਰੇ ਰੱਬ ਨੇ ਕਿੰਨਾ ਸੋਹਣਾ ਬਣਾਤਾ ਮੇਰਾ ਹੀਰਾ।
ਜਿਹੜੇ ਦੁੱਖ ਤੋਂ ਇਹ ਮਾਪੇ ਗੁਜ਼ਰ ਰਹੇ ਨੇ, ਉਸ ਦੁੱਖ ਤੋਂ ਅੱਜਕੱਲ੍ਹ ਪੰਜਾਬ ਦੇ ਹਰ ਦੂਜੇ ਤੀਜੇ ਘਰ ਨੂੰ ਗੁਜ਼ਰਨਾ ਪੈ ਰਿਹਾ ਹੈ। ਪੰਜਾਬ ਵਿੱਚ ਵਿਆਹ ਘੱਟ ਹੋ ਰਹੇ ਨੇ ਤੇ ਸੱਥਰ ਜ਼ਿਆਦਾ ਵਿਛ ਰਹੇ ਨੇ। ਇਹਨਾਂ ਮਾਪਿਓ ਦੀ ਵੀ ਉਹੀ ਕਹਾਣੀ ਹੈ ਜਿਹੜੀ ਕਹਾਣੀ ਹੈ ਪੰਜਾਬ ਦੇ ਹਰ ਉਸ ਦੂਜੇ ਤੀਜੇ ਘਰ ਦੀ ਜਿਸ ਦਾ ਜਵਾਨ ਪੁੱਤ ਧੀ ਬਾਹਰ ਗਏ ਹੋਏ ਨੇ। ਬੱਚੇ ਬਾਹਰ ਰਹਿੰਦੇ ਨੇ, ਕੰਮ ਕਰਦੇ ਨੇ, ਉਹਨਾਂ ਨਾਲ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਜਿਸ ਤੋਂ ਬਾਅਦ ਮਾਪੇ ਸਿਰਫ ਇਸ ਉਡੀਕ 'ਚ ਬੈਠੇ ਰਹਿੰਦੇ ਨੇ ਕਿ ਕਦੋਂ ਉਹਨਾਂ ਦੀ ਮ੍ਰਿਤਕ ਦੇਹ ਵਾਪਸ ਉਹਨਾਂ ਕੋਲ ਆਵੇਗੀ। ਭੱਬਾ ਮਾਰ ਕੇ ਰੋਣ ਤੋਂ ਸਿਵਾ, ਉਮੀਦ ਰੱਖਣ ਤੋਂ ਸਿਵਾ ਉਹਨਾਂ ਮਾਪਿਆਂ ਕੋਲ ਹੋਰ ਕੋਈ ਸਹਾਰਾ ਨਹੀਂ ਰਹਿੰਦਾ, ਕਿਉਂਕਿ ਉਹਨਾਂ ਦੇ ਸਹਾਰੇ ਤਾਂ ਪਰਦੇਸ ਖੋਹ ਲੈਂਦਾ। ਪਰਦੇਸ ਦੀ ਉਸ ਧਰਤੀ ਤੋਂ ਕੈਨੇਡਾ ਦੀ ਉਸ ਜ਼ਮੀਨ ਨੇ ਇੱਕ ਹੋਰ ਮਾਪਿਓ ਦਾ ਇਕਲੌਤਾ ਸਹਾਰਾ, ਇਕਲੌਤਾ ਪੁੱਤਰ ਖੋਹ ਲਿਆ। 5 ਸਾਲ ਪਹਿਲਾਂ ਕੈਨੇਡਾ ਗਿਆ ਸੀ ਮੁੰਡਾ, ਨਾਮ ਜਿਸ ਦਾ ਰਜਤ ਹੈ। ਆਪਦੇ ਕੈਨੇਡਾ ਦੇ ਘਰੋਂ ਨਿਕਲਿਆ ਸੀ ਕੰਮ ਤੇ ਆਪਦੀ ਗੱਡੀ ਵਿੱਚ। ਰਾਹ 'ਚ ਇੱਕ ਟਰੱਕ ਨਾਲ ਐਕਸੀਡੈਂਟ ਹੋ ਜਾਂਦਾ ਹੈ ਤੇ ਦੱਸਿਆ ਗਿਆ ਕਿ ਮੌਕੇ ਤੇ ਹੀ ਰਜਤ ਦੀ ਮੌਤ ਹੋ ਗਈ ਹੈ। ਜਦ ਤੱਕ ਘਰਦਿਆਂ ਕੋਲ ਇਹ ਖਬਰ ਪਹੁੰਚੀ, ਕਈ ਦਿਨ ਨਿਕਲ ਚੁੱਕੇ ਸਨ। ਘਰਦਿਆਂ ਕੋਲ ਹੁਣ ਸਿਰਫ ਰੋਣ ਤੋਂ ਇਲਾਵਾ ਹੋਰ ਕੋਈ ਸਹਾਰਾ ਨਹੀਂ ਹੈ। ਪੁੱਤ ਵਾਪਸ ਆ ਜਾ, ਮੇਰਾ ਸੋਹਣਾ ਪੁੱਤ ਵਾਪਸ ਆ ਜਾ, ਮਾਂ ਬੇਚਾਰੀ ਇਹੀ ਕਹਿੰਦੀ ਨਜ਼ਰ ਆ ਰਹੀ ਹੈ। ਪਿਓ ਜ਼ਮੀਨ ਤੇ ਲਟਿਆ ਹੋਇਆ ਨਿਢਾਲ ਪਿਆ ਹੈ, ਆਪਣੇ ਪੁੱਤ ਦੀ ਫੋਟੋ ਆਪਣੇ ਹੱਥ 'ਚ ਰੱਖੀ ਇਸ ਉਮੀਦ ਵਿੱਚ ਕਿ ਸ਼ਾਇਦ ਉਸ ਦਾ ਪੁੱਤ ਵਾਪਸ ਆ ਜਾਏ।
ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਰੇਨੂ ਆ। ਅਸੀਂ ਆਂਗਣਵਾੜੀ 'ਚ ਕੰਮ ਕਰਦੇ ਹਾਂ।
ਹਾਂਜੀ।
ਮੇਰੀ ਹੈਲਪਰ ਦਾ ਪੁੱਤਰ ਆ ਰਜਤ ਕੁਮਾਰ, ਉਹਨਾਂ ਦਾ ਡੈਡੀ ਬਰਿੰਦਰ ਕੁਮਾਰ, ਜਿਨ੍ਹਾਂ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਹਰ ਕੈਨੇਡਾ 'ਚ ਗਿਆ ਸੀ।
ਕੀ ਮਾਮਲਾ ਕੀ ਆ ਜਿਹੜਾ? ਹਾਂਜੀ।
5 ਸਾਲ ਹੋ ਗਏ ਸੀ ਉਹਨੂੰ ਉੱਥੇ ਕੰਮ ਕਰਦੇ ਆ ਬਰੈਂਪਟਨ ਦੇ ਵਿੱਚ। ਇਕਲੌਤਾ ਪੁੱਤਰ ਸੀਗਾ ਉਹਨਾਂ ਦਾ, ਜਿਹੜਾ ਕਿ ਕੰਮ ਤੇ ਗਿਆ ਸਵੇਰੇ 10 ਵਜੇ, ਉੱਥੇ ਉਹਦੇ ਐਕਸੀਡੈਂਟ ਹੋਣ ਦੇ ਨਾਲ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ, ਜਿਹੜਾ ਬਹੁਤ ਹੀ।
ਕੀ ਕੀ ਨਾਮ ਕੀ ਸੀ ਜੀ?
ਉਹਨਾਂ ਦਾ ਨਾਂ ਰਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ।
ਅਤੇ ਇਹਨਾਂ ਦੇ ਫਾਦਰ ਦਾ ਨਾਮ ਕੀ ਹੈ?
26 ਸਾਲ ਦਾ ਬੇਟਾ ਸੀ ਉਹਨਾਂ ਦਾ। ਫਾਦਰ ਬਰਿੰਦਰ ਕੁਮਾਰ, ਪ੍ਰੀਤਨਗਰ ਗਲੀ ਨੰਬਰ 3।
ਕਿੰਨੇ ਸਮੇਂ ਤੋਂ ਗਏ ਹੋਏ ਜੀ ਬਾਹਰ?
5 ਸਾਲ ਹੋ ਗਏ ਸੀ ਹਾਂਜੀ ਕੈਨੇਡਾ ਗਏ ਹੋਇਆਂ ਨੂੰ, ਬਰੈਂਪਟਨ 'ਚ ਸੀ।
ਅਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਾ?
ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਸਿਰ ਹੀ ਮੌਤ ਹੋ ਗਈ।
ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ, ਪਤਾ ਚੱਲਿਆ?
ਹਾਂਜੀ, ਐਕਸੀਡੈਂਟ ਉਹਨਾਂ ਦਾ, ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ 'ਚ ਨਾਲ ਐਕਸੀਡੈਂਟ ਹੋਣ ਦੇ ਨਾਲ ਉਹਨਾਂ ਦੀ 31 ਅੱਠ, ਹਾਂਜੀ, 31/8/2024 ਨੂੰ ਉਹਨਾਂ ਦੀ ਥਾਂ ਹੀ ਮੌਕੇ 'ਤੇ ਮੌਤ ਹੋ ਗਈ।
ਟਰੱਕ ਟਰਾਲਾ।
ਡੈੱਡ ਬੋਡੀ ਵਗੈਰਾ ਆ ਰਹੀ ਇੱਥੇ ਕਾ?
ਹਾਂਜੀ, ਕੋਸ਼ਿਸ਼ ਕਰ ਰਹੇ ਆ, ਕੋਸ਼ਿਸ਼ ਕਰ, ਹਾਂਜੀ।
ਹਾਂਜੀ, ਕੋਸ਼ਿਸ਼ ਕਰ ਰਹੇ ਫਾਰਮੈਲਿਟੀ।
ਮੇਰੇ ਹੀਰਿਆ, ਇੱਕ ਵਾਰੀ ਆ ਜਾ ਓਏ, ਓ ਮੇਰੇ ਸੀਨੇ ਨਾਲ ਲੱਗ ਜਾ ਓਏ।
ਉਹ ਕਿੰਨਾ ਸੋਹਣਾ ਤੂੰ ਬਣ ਗਿਆ, ਤੈਨੂੰ ਕਿੰਨਾ ਸੋਹਣਾ ਰੱਬ ਨੇ ਰੂਪ ਦੇ ਦਿੱਤਾ ਓਏ। ਓ ਮੇਰੇ ਰੱਬ ਨੇ ਕਿੰਨਾ ਸੋਹਣਾ ਬਣਾਤਾ ਮੇਰਾ ਹੀਰਾ।
ਜਿਹੜੇ ਦੁੱਖ ਤੋਂ ਇਹ ਮਾਪੇ ਗੁਜ਼ਰ ਰਹੇ ਨੇ, ਉਸ ਦੁੱਖ ਤੋਂ ਅੱਜਕੱਲ੍ਹ ਪੰਜਾਬ ਦੇ ਹਰ ਦੂਜੇ ਤੀਜੇ ਘਰ ਨੂੰ ਗੁਜ਼ਰਨਾ ਪੈ ਰਿਹਾ ਹੈ। ਪੰਜਾਬ ਵਿੱਚ ਵਿਆਹ ਘੱਟ ਹੋ ਰਹੇ ਨੇ ਤੇ ਸੱਥਰ ਜ਼ਿਆਦਾ ਵਿਛ ਰਹੇ ਨੇ। ਇਹਨਾਂ ਮਾਪਿਓ ਦੀ ਵੀ ਉਹੀ ਕਹਾਣੀ ਹੈ ਜਿਹੜੀ ਕਹਾਣੀ ਹੈ ਪੰਜਾਬ ਦੇ ਹਰ ਉਸ ਦੂਜੇ ਤੀਜੇ ਘਰ ਦੀ ਜਿਸ ਦਾ ਜਵਾਨ ਪੁੱਤ ਧੀ ਬਾਹਰ ਗਏ ਹੋਏ ਨੇ। ਬੱਚੇ ਬਾਹਰ ਰਹਿੰਦੇ ਨੇ, ਕੰਮ ਕਰਦੇ ਨੇ, ਉਹਨਾਂ ਨਾਲ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਜਿਸ ਤੋਂ ਬਾਅਦ ਮਾਪੇ ਸਿਰਫ ਇਸ ਉਡੀਕ 'ਚ ਬੈਠੇ ਰਹਿੰਦੇ ਨੇ ਕਿ ਕਦੋਂ ਉਹਨਾਂ ਦੀ ਮ੍ਰਿਤਕ ਦੇਹ ਵਾਪਸ ਉਹਨਾਂ ਕੋਲ ਆਵੇਗੀ। ਭੱਬਾ ਮਾਰ ਕੇ ਰੋਣ ਤੋਂ ਸਿਵਾ, ਉਮੀਦ ਰੱਖਣ ਤੋਂ ਸਿਵਾ ਉਹਨਾਂ ਮਾਪਿਆਂ ਕੋਲ ਹੋਰ ਕੋਈ ਸਹਾਰਾ ਨਹੀਂ ਰਹਿੰਦਾ, ਕਿਉਂਕਿ ਉਹਨਾਂ ਦੇ ਸਹਾਰੇ ਤਾਂ ਪਰਦੇਸ ਖੋਹ ਲੈਂਦਾ। ਪਰਦੇਸ ਦੀ ਉਸ ਧਰਤੀ ਤੋਂ ਕੈਨੇਡਾ ਦੀ ਉਸ ਜ਼ਮੀਨ ਨੇ ਇੱਕ ਹੋਰ ਮਾਪਿਓ ਦਾ ਇਕਲੌਤਾ ਸਹਾਰਾ, ਇਕਲੌਤਾ ਪੁੱਤਰ ਖੋਹ ਲਿਆ। 5 ਸਾਲ ਪਹਿਲਾਂ ਕੈਨੇਡਾ ਗਿਆ ਸੀ ਮੁੰਡਾ, ਨਾਮ ਜਿਸ ਦਾ ਰਜਤ ਹੈ। ਆਪਦੇ ਕੈਨੇਡਾ ਦੇ ਘਰੋਂ ਨਿਕਲਿਆ ਸੀ ਕੰਮ ਤੇ ਆਪਦੀ ਗੱਡੀ ਵਿੱਚ। ਰਾਹ 'ਚ ਇੱਕ ਟਰੱਕ ਨਾਲ ਐਕਸੀਡੈਂਟ ਹੋ ਜਾਂਦਾ ਹੈ ਤੇ ਦੱਸਿਆ ਗਿਆ ਕਿ ਮੌਕੇ ਤੇ ਹੀ ਰਜਤ ਦੀ ਮੌਤ ਹੋ ਗਈ ਹੈ। ਜਦ ਤੱਕ ਘਰਦਿਆਂ ਕੋਲ ਇਹ ਖਬਰ ਪਹੁੰਚੀ, ਕਈ ਦਿਨ ਨਿਕਲ ਚੁੱਕੇ ਸਨ। ਘਰਦਿਆਂ ਕੋਲ ਹੁਣ ਸਿਰਫ ਰੋਣ ਤੋਂ ਇਲਾਵਾ ਹੋਰ ਕੋਈ ਸਹਾਰਾ ਨਹੀਂ ਹੈ। ਪੁੱਤ ਵਾਪਸ ਆ ਜਾ, ਮੇਰਾ ਸੋਹਣਾ ਪੁੱਤ ਵਾਪਸ ਆ ਜਾ, ਮਾਂ ਵਿਚਾਰੀ ਇਹੀ ਕਹਿੰਦੀ ਨਜ਼ਰ ਆ ਰਹੀ। ਪਿਓ ਜ਼ਮੀਨ ਤੇ ਲਟਿਆ ਹੋਇਆ ਨਿਢਾਲ ਪਿਆ, ਆਪਣੇ ਪੁੱਤ ਦੀ ਫੋਟੋ ਆਪਣੇ ਹੱਥ 'ਚ ਰੱਖੀ ਇਸ ਉਮੀਦ ਵਿੱਚ ਕਿ ਸ਼ਾਇਦ ਉਸ ਦਾ ਪੁੱਤ ਵਾਪਸ ਆ ਜਾਏ।
ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਰੇਨੂ ਆ। ਅਸੀਂ ਆਂਗਣਵਾੜੀ 'ਚ ਕੰਮ ਕਰਦੇ ਹਾਂ।
ਹਾਂਜੀ। ਇਸ ਕੀ ਮਾਮਲਾ ਕੀ ਆ ਜਿਹੜਾ?
ਮੇਰੀ ਹੈਲਪਰ ਦਾ ਪੁੱਤਰ ਆ ਰਜਤ ਕੁਮਾਰ, ਉਹਨਾਂ ਦਾ ਡੈਡੀ ਬਰਿੰਦਰ ਕੁਮਾਰ, ਜਿਨ੍ਹਾਂ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਹਰ ਕੈਨੇਡਾ 'ਚ ਗਿਆ ਸੀ।
ਹਾਂਜੀ।
5 ਸਾਲ ਹੋ ਗਏ ਸੀ ਉਹਨੂੰ ਉੱਥੇ ਕੰਮ ਕਰਦਿਆਂ ਨੂੰ ਬਰੈਂਪਟਨ ਦੇ ਵਿੱਚ। ਇਕਲੌਤਾ ਪੁੱਤਰ ਸੀਗਾ ਉਹਨਾਂ ਦਾ, ਜਿਹੜਾ ਕਿ ਕੰਮ 'ਤੇ ਗਿਆ ਸਵੇਰੇ 10 ਵਜੇ, ਉੱਥੇ ਉਹਦੇ ਐਕਸੀਡੈਂਟ ਹੋਣ ਦੇ ਨਾਲ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ, ਜਿਹੜਾ ਬਹੁਤ ਹੀ ਉਹਨਾਂ ਦਾ ਨਾਂ ਰਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ।
ਕੀ ਕੀ ਨਾਮ ਕੀ ਸੀ ਜੀ? ਅਤੇ ਇਹਨਾਂ ਦੇ ਫਾਦਰ ਦਾ ਨਾਮ ਕੀ ਹੈ?
26 ਸਾਲ ਦਾ ਬੇਟਾ ਸੀ ਉਹਨਾਂ ਦਾ ਫਾਦਰ ਬਰਿੰਦਰ ਕੁਮਾਰ, ਪ੍ਰੀਤਨਗਰ ਗਲੀ ਨੰਬਰ 3।
ਕਿੰਨੇ ਸਮੇਂ ਤੋਂ ਗਏ ਹੋਏ ਜੀ ਬਾਹਰ?
5 ਸਾਲ ਹੋ ਗਏ ਸੀ ਹਾਂਜੀ ਕੈਨੇਡਾ ਗਏ ਹੋਇਆਂ ਨੂੰ, ਬਰੈਂਪਟਨ 'ਚ ਸੀ।
ਅਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਾ?
ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਸਿਰ ਹੀ ਮੌਤ ਹੋ ਗਈ।
ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ, ਪਤਾ ਚੱਲਿਆ?
ਹਾਂਜੀ, ਐਕਸੀਡੈਂਟ ਉਹਨਾਂ ਦਾ, ਉਹ ਜਾ ਰਿਹਾ ਸੀ ਜਦੋਂ ਕੰਮ ਤੇ ਆਪਣੀ ਗੱਡੀ ਦੇ ਵਿੱਚ ਤੇ ਟਰੱਕ 'ਚ ਨਾਲ ਐਕਸੀਡੈਂਟ ਹੋਣ ਦੇ ਨਾਲ ਉਹਦਾ 31 ਹਾਂਜੀ 31/8/2024 ਨੂੰ ਉਹਨਾਂ ਦੀ ਥਾਂ ਹੀ ਮੌਕੇ 'ਤੇ ਮੌਤ ਹੋ ਗਈ।
ਡੈੱਡ ਬੋਡੀ ਵਗੈਰਾ ਆ ਰਹੀ ਇੱਥੇ ਤਾਂ?
ਹਾਂਜੀ, ਕੋਸ਼ਿਸ਼ ਕਰ ਰਹੇ ਆ, ਕੋਸ਼ਿਸ਼ ਕਰ ਹਾਂਜੀ।
ਹਾਂਜੀ, ਕੋਸ਼ਿਸ਼ ਕਰ ਰਹੇ ਫਾਰਮੈਲਿਟੀ।
ਮੇਰੇ ਹੀਰਿਆ, ਇੱਕ ਵਾਰੀ ਆ ਜਾ ਓਏ, ਓ ਮੇਰੇ ਸੀਨੇ ਨਾਲ ਲੱਗ ਜਾ ਓਏ। ਓ ਕਿੰਨਾ ਸੋਹਣਾ ਤੂੰ ਬਣ ਗਿਆ, ਤੈਨੂੰ ਕਿੰਨਾ ਸੋਹਣਾ ਰੱਬ ਨੇ ਰੂਪ ਦੇ ਦਿੱਤਾ ਓਏ। ਓ ਮੇਰੇ ਰੱਬ ਨੇ ਕਿੰਨਾ ਸੋਹਣਾ ਬਣਾਤਾ ਮੇਰਾ ਹੀਰਾ।
ਜਿਹੜੇ ਦੁੱਖ ਤੋਂ ਇਹ ਮਾਪੇ ਗੁਜ਼ਰ ਰਹੇ ਨੇ, ਉਸ ਦੁੱਖ ਤੋਂ ਅੱਜਕੱਲ੍ਹ ਪੰਜਾਬ ਦੇ ਹਰ ਦੂਜੇ ਤੀਜੇ ਘਰ ਨੂੰ ਗੁਜ਼ਰਨਾ ਪੈ ਰਿਹਾ ਹੈ। ਪੰਜਾਬ ਵਿੱਚ ਵਿਆਹ ਘੱਟ ਹੋ ਰਹੇ ਨੇ ਤੇ ਸੱਥਰ ਜ਼ਿਆਦਾ ਵਿਛ ਰਹੇ ਨੇ। ਇਹਨਾਂ ਮਾਪਿਓ ਦੀ ਵੀ ਉਹੀ ਕਹਾਣੀ ਹੈ ਜਿਹੜੀ ਕਹਾਣੀ ਹੈ ਪੰਜਾਬ ਦੇ ਹਰ ਉਸ ਦੂਜੇ ਤੀਜੇ ਘਰ ਦੀ ਜਿਸ ਦਾ ਜਵਾਨ ਪੁੱਤ ਧੀ ਬਾਹਰ ਗਏ ਹੋਏ ਨੇ। ਬੱਚੇ ਬਾਹਰ ਰਹਿੰਦੇ ਨੇ, ਕੰਮ ਕਰਦੇ ਨੇ, ਉਹਨਾਂ ਨਾਲ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਜਿਸ ਤੋਂ ਬਾਅਦ ਮਾਪੇ ਸਿਰਫ ਇਸ ਉਡੀਕ 'ਚ ਬੈਠੇ ਰਹਿੰਦੇ ਨੇ ਕਿ ਕਦੋਂ ਉਹਨਾਂ ਦੀ ਮ੍ਰਿਤਕ ਦੇਹ ਵਾਪਸ ਉਹਨਾਂ ਕੋਲ ਆਵੇਗੀ। ਭੱਬਾ ਮਾਰ ਕੇ ਰੋਣ ਤੋਂ ਸਿਵਾ, ਉਮੀਦ ਰੱਖਣ ਤੋਂ ਸਿਵਾ ਉਹਨਾਂ ਮਾਪਿਆਂ ਕੋਲ ਹੋਰ ਕੋਈ ਸਹਾਰਾ ਨਹੀਂ ਰਹਿੰਦਾ, ਕਿਉਂਕਿ ਉਹਨਾਂ ਦੇ ਸਹਾਰੇ ਤਾਂ ਪਰਦੇਸ ਖੋਹ ਲੈਂਦਾ। ਪਰਦੇਸ ਦੀ ਉਸ ਧਰਤੀ ਤੋਂ ਕੈਨੇਡਾ ਦੀ ਉਸ ਜ਼ਮੀਨ ਨੇ ਇੱਕ ਹੋਰ ਮਾਪਿਓ ਦਾ ਇਕਲੌਤਾ ਸਹਾਰਾ, ਇਕਲੌਤਾ ਪੁੱਤਰ ਖੋਹ ਲਿਆ। 5 ਸਾਲ ਪਹਿਲਾਂ ਕੈਨੇਡਾ ਗਿਆ ਸੀ ਮੁੰਡਾ, ਨਾਮ ਜਿਸ ਦਾ ਰਜਤ ਹੈ। ਆਪਦੇ ਕੈਨੇਡਾ ਦੇ ਘਰੋਂ ਨਿਕਲਿਆ ਸੀ ਕੰਮ ਤੇ ਆਪਦੀ ਗੱਡੀ ਵਿੱਚ। ਰਾਹ 'ਚ ਇੱਕ ਟਰੱਕ ਨਾਲ ਐਕਸੀਡੈਂਟ ਹੋ ਜਾਂਦਾ ਹੈ ਤੇ ਦੱਸਿਆ ਗਿਆ ਕਿ ਮੌਕੇ ਤੇ ਹੀ ਰਜਤ ਦੀ ਮੌਤ ਹੋ ਗਈ ਹੈ। ਜਦ ਤੱਕ ਘਰਦਿਆਂ ਕੋਲ ਇਹ ਖਬਰ ਪਹੁੰਚੀ, ਕਈ ਦਿਨ ਨਿਕਲ ਚੁੱਕੇ ਸਨ। ਘਰਦਿਆਂ ਕੋਲ ਹੁਣ ਸਿਰਫ ਰੋਣ ਤੋਂ ਇਲਾਵਾ ਹੋਰ ਕੋਈ ਸਹਾਰਾ ਨਹੀਂ ਹੈ। ਪੁੱਤ ਵਾਪਸ ਆ ਜਾ, ਮੇਰਾ ਸੋਹਣਾ ਪੁੱਤ ਵਾਪਸ ਆ ਜਾ, ਮਾਂ ਵਿਚਾਰੀ ਇਹੀ ਕਹਿੰਦੀ ਨਜ਼ਰ ਆ ਰਹੀ ਹੈ। ਪਿਓ ਜ਼ਮੀਨ ਤੇ ਲਿਟਿਆ ਹੋਇਆ ਨਿਢਾਲ ਪਿਆ ਹੈ, ਆਪਣੇ ਪੁੱਤ ਦੀ ਫੋਟੋ ਆਪਣੇ ਹੱਥ 'ਚ ਰੱਖੀ ਇਸ ਉਮੀਦ ਵਿੱਚ ਕਿ ਸ਼ਾਇਦ ਉਸ ਦਾ ਪੁੱਤ ਵਾਪਸ ਆ ਜਾਏ।
ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਰੇਨੂ ਆ। ਅਸੀਂ ਆਂਗਣਵਾੜੀ 'ਚ ਕੰਮ ਕਰਦੇ ਹਾਂ।
ਹਾਂਜੀ। ਇਸ ਕੀ ਮਾਮਲਾ ਕੀ ਆ ਜਿਹੜਾ?
ਮੇਰੀ ਹੈਲਪਰ ਦਾ ਪੁੱਤਰ ਆ ਰਜਤ ਕੁਮਾਰ, ਉਹਨਾਂ ਦਾ ਡੈਡੀ ਬਰਿੰਦਰ ਕੁਮਾਰ, ਜਿਨ੍ਹਾਂ ਦਾ ਪੁੱਤ ਪਿਛਲੇ 5 ਸਾਲਾਂ ਤੋਂ ਬਾਹਰ ਕੈਨੇਡਾ 'ਚ ਗਿਆ ਸੀ।
ਹਾਂਜੀ।
5 ਸਾਲ ਹੋ ਗਏ ਸੀ ਉਹਨੂੰ ਉੱਥੇ ਕੰਮ ਕਰਦਿਆਂ ਨੂੰ ਬਰੈਂਪਟਨ ਦੇ ਵਿੱਚ। ਇਕਲੌਤਾ ਪੁੱਤਰ ਸੀਗਾ ਉਹਨਾਂ ਦਾ, ਜਿਹੜਾ ਕਿ ਕੰਮ 'ਤੇ ਗਿਆ ਸਵੇਰੇ 10 ਵਜੇ, ਉੱਥੇ ਉਹਦੇ ਐਕਸੀਡੈਂਟ ਹੋਣ ਦੇ ਨਾਲ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ, ਜਿਹੜਾ ਬਹੁਤ ਹੀ।
ਕੀ ਕੀ ਨਾਮ ਕੀ ਸੀ ਜੀ?
ਉਹਨਾਂ ਦਾ ਨਾਂ ਰਜਤ ਕੁਮਾਰ ਸੀ ਬੇਟੇ ਦਾ ਉਹਨਾਂ ਦੇ ਦਾ।
ਅਤੇ ਇਹਨਾਂ ਦੇ ਫਾਦਰ ਦਾ ਨਾਮ ਕੀ ਹੈ?
26 ਸਾਲ ਦਾ ਬੇਟਾ ਸੀ ਉਹਨਾਂ ਦਾ ਫਾਦਰ ਵਰਿੰਦਰ ਕੁਮਾਰ, ਪ੍ਰੀਤਨਗਰ ਗਲੀ ਨੰਬਰ 3।
ਕਿੰਨੇ ਸਮੇਂ ਤੋਂ ਗਏ ਹੋਏ ਜੀ ਬਾਹਰ?
5 ਸਾਲ ਹੋ ਗਏ ਸੀ ਹਾਂਜੀ ਕੈਨੇਡਾ ਗਏ ਹੋਇਆਂ ਨੂੰ, ਬਰੈਂਪਟਨ 'ਚ ਸੀ।
ਅਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਾ?
ਇਹਨਾਂ ਨੂੰ ਫੋਨ ਹੀ ਆਇਆ ਕਿਸੇ ਇਹਨਾਂ ਦੇ ਰਿਸ਼ਤੇਦਾਰ ਦਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਅਤੇ ਉਹਦੀ ਮੌਕੇ ਸਿਰ ਹੀ ਮੌਤ ਹੋ ਗਈ।
ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ, ਪਤਾ ਚੱਲਿਆ?
ਹਾਂਜੀ, ਐਕਸੀਡੈਂਟ ਉਹਨਾਂ ਦਾ, ਉਹ ਜਾ ਰਿਹਾ ਸੀ ਜਦੋਂ ਕੰਮ 'ਤੇ ਆਪਣੀ ਗੱਡੀ ਦੇ ਵਿੱਚ ਅਤੇ ਟਰੱਕ 'ਚ ਨਾਲ ਐਕਸੀਡੈਂਟ ਹੋਣ ਦੇ ਨਾਲ ਉਹਦਾ 31 ਅੱਠ, ਹਾਂਜੀ, 31/8/2024 ਨੂੰ ਉਹਨਾਂ ਦੀ ਥਾਂ ਹੀ ਮੌਕੇ 'ਤੇ ਮੌਤ ਹੋ ਗਈ।
ਟਰੱਕ ਟਰਾਲਾ।
ਡੈੱਡ ਬੋਡੀ ਵਗੈਰਾ ਆ ਰਹੀ ਇੱਥੇ ਕਾ?
ਹਾਂਜੀ, ਕੋਸ਼ਿਸ਼ ਕਰ ਰਹੇ ਆ, ਕੋਸ਼ਿਸ਼ ਕਰ, ਹਾਂਜੀ।
ਹਾਂਜੀ, ਕੋਸ਼ਿਸ਼ ਕਰ ਰਹੇ ਫਾਰਮੈਲਿਟੀ।